ਕੀ NRIs ਨੂੰ ਇੰਡੀਆ ਆਉਣ ਤੇ ਦਿੱਲੀ ਏਅਰਪੋਰਟ ਲੈਂਡ ਹੋਣ ਤੋਂ ਬਾਅਦ ਡਰ ਹੁੰਦਾ ਹੈ? ਡਰ ਜਿਹਾ ਕਿ ਹੁਣ ਇੰਡੀਆ 'ਚ ਆ ਗਏ ਹਾਂ, ਕੋਈ ਲੁੱਟ ਨਾ ਲਵੇ। ਰਸਤੇ 'ਚ ਵੀ ਤੇ ਕਈ ਵਾਰ ਆਪਣੇ ਰਿਸ਼ਤੇਦਾਰਾਂ ਤੋਂ ਵੀ ਕੁਝ ਦੂਰੀ ਜਾਂ ਫਿਰ ਕੁਝ ਗੱਲਾਂ ਦਾ ਓਹਲਾ ਜਿਹਾ ਰੱਖਿਆ ਜਾ ਰਿਹਾ ਹੁੰਦਾ ਹੈ। ਕੀ ਇੰਡੀਆ 'ਚ NRIs ਨੂੰ ਠੱਗਿਆ ਜਾ ਰਿਹਾ? ਕੁਝ ਕੁ ਹਫ਼ਤੇ ਤਾਂ ਰਹਿਣਾ ਹੁੰਦਾ ਪਿੰਡ 'ਚ, ਪਰ ਕੇਅਰ ਵੀ ਤੇ ਨਾਲ ਨਾਲ ਇੱਕ ਡਰ ਜਿਹਾ ਵੀ ਚੱਲਦੇ ਜਾਂਦੇ ਆ। ਦਿੱਲੀ ਏਅਰਪੋਰਟ ਤੋਂ ਪਿੰਡ ਤੱਕ ਤੇ ਫਿਰ ਪਿੰਡ ਤੋਂ ਵਾਪਸ ਦਿੱਲੀ ਏਅਰਪੋਰਟ ਤੱਕ ਇੱਕ ਫਿਕਰ ਜਿਹੀ ਹੁੰਦੀ ਹੈ, ਵੱਧ ਵੀ ਹੁੰਦੀ ਹੈ, ਕਈ ਵਾਰ ਘੱਟ ਵੀ ਹੁੰਦੀ ਹੈ, ਪਰ ਉਹ ਨਾਲ ਦੀ ਨਾਲ ਚੱਲਦੀ ਜਾਂਦੀ ਹੈ। ਪਰ ਸਵਾਲ ਇਹੀ ਹੈ, ਕਿੰਨੇ ਕੁ NRIs ਹੈ ਜਿਹੜੇ ਠੱਗੇ ਜਾਂਦੇ ਨੇ? ਕਿਉਂਕਿ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਹੁਣ ਇਹ ਵੀ ਸੱਚ ਹੈ ਕਿ ਪਿੰਡਾਂ ਵਾਲੇ ਲੋਕ ਪਹਿਲਾਂ ਵਾਂਗ ਬਹੁਤਾ NRIs ਦੇ ਨਾਲ ਘੁਲਦੇ ਮਿਲਦੇ ਨਹੀਂ। 80 ਤੇ 90 ਦੇ ਦਹਾਕੇ 'ਚ ਬਾਹਰੋਂ ਆਇਆ ਬੰਦਾ ਕਿਸੇ ਸੈਲੀਬ੍ਰਿਟੀ ਤੋਂ ਘੱਟ ਨਹੀਂ ਸੀ ਹੁੰਦਾ। ਸਾਰਾ ਪਿੰਡ ਆ ਕੇ ਉਸ ਨੂੰ ਮਿਲਦਾ ਸੀ, ਹਾਲ ਚਾਲ ਪੁੱਛਦਾ ਸੀ, ਗੱਲਾਂ ਕਰਦੇ ਸਨ। ਵਿਚੋਲਗੀ ਵਾਲੇ ਵੀ ਬੜੇ ਗੋਡੇ ਘੁੱਟਦੇ ਹੁੰਦੇ ਸਨ ਉਸ ਵੇਲੇ। ਪਰ ਹੁਣ ਸਮਾਂ ਕਾਫੀ ਤੇਜ਼ੀ ਨਾਲ ਬਦਲ ਗਿਆ। ਹੁਣ ਤਾਂ NRIs America 'ਚ ਵੀ ਡਰੇ ਹੋਏ ਨੇ। ਗ੍ਰੀਨ ਕਾਰਡ ਵਾਲੇ ਵੀ ਡੇਲੀ WhatsApp ਗਰੁੱਪਾਂ 'ਚ ਡੇਲੀ ਅਪਡੇਟ ਲੈਂਦੇ ਨੇ ਕਿ ਆਈਸ ਦੀਆਂ ਗੱਡੀਆਂ ਕਿਹੜੇ ਰਾਹਾਂ ਤੇ ਖੜ੍ਹੀਆਂ ਨੇ, ਟਰੱਕ ਕਿੱਥੇ-ਕਿੱਥੇ ਟੋ ਹੋ ਰਹੇ ਨੇ। ਇਸ ਤੋਂ ਵੀ ਅੱਗੇ ਪਬਲਿਕ ਪਲੇਸਿਸ ਤੋਂ ਵੀ ਆਈਸ ਕਿਸੇ ਨੂੰ ਵੀ ਚੁੱਕ ਸਕਦੀ ਹੈ ਤੇ ਫਿਰ ਕਾਹਲੀ ਹੁੰਦੀ ਹੈ ਉਸ ਜੱਜ ਦੇ ਕੋਲ ਪੇਸ਼ ਕੀਤਾ ਜਾਵੇ ਜਿਹੜਾ ਸਖਤ ਤੋਂ ਸਖਤ ਸਜ਼ਾ ਲਿਖ ਦੇਵੇ। ਰੋਡ ਤੇ ਖੜ੍ਹੀਆਂ ਉਹਨਾਂ ਗੱਡੀਆਂ ਦੀਆਂ ਫੋਟੋਆਂ ਵੀ WhatsApp ਗਰੁੱਪਾਂ 'ਚ ਤੇਜ਼ੀ ਨਾਲ ਸਰਕੂਲੇਟ ਹੋ ਰਹੀਆਂ ਹੁੰਦੀਆਂ ਨੇ। ਕੁਝ ਕੁ ਦਿਨ ਪਹਿਲਾਂ ਬਜ਼ੁਰਗ ਮਾਤਾ ਹਰਜੀਤ ਕੌਰ ਨੂੰ ਆਈਸ ਨੇ ਅਰੈਸਟ ਕੀਤਾ ਸੀ, ਡਿਪੋਰਟ ਵੀ ਕੀਤਾ ਗਿਆ। ਪੰਜਾਬ ਦਾ ਮੀਡੀਆ ਇਕੱਠਾ ਹੋਇਆ, ਮੀਡੀਆ ਨੇ ਬੜਾ ਰੌਲਾ ਪਾਇਆ ਕਿ ਧੱਕਾ ਹੋਇਆ, ਇਸ ਉਮਰ 'ਚ ਡਿਟੈਂਸ਼ਨ ਸੈਂਟਰ ਨਹੀਂ ਸੀ ਜਾਣਾ ਚਾਹੀਦਾ। ਬਹੁਤ ਸਾਰੀਆਂ ਗੱਲਾਂ ਠੀਕ ਵੀ ਸੀ, ਪਰ ਕੀ ਹਰ ਗੱਲ ਤੇ Trump ਸਰਕਾਰ ਨੂੰ ਭੰਡਿਆ ਜਾਵੇ? ਇਹ ਵੀ ਦਸਤੂਰ ਸਹੀ ਨਹੀਂ ਲੱਗਦਾ। ਕੀ ਡਿਪੋਰਟ ਕੀਤੀ ਮਾਤਾ ਦਾ ਨਾਮ ਹਰਜੀਤ ਕੌਰ ਹੈ? ਜੇ ਹਾਂ, ਤਾਂ ਫਿਰ ਸਰਬਜੀਤ ਕੌਰ ਕੌਣ ਹੈ? ਸਰਬਜੀਤ ਹਰਜੀਤ ਕਿਵੇਂ ਬਣ ਗਈ? ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਮੀਡੀਆ, ਸੋਸ਼ਲ ਮੀਡੀਆ ਤੇ ਹਾਲੇ ਵੀ ਤੁਰ ਰਹੇ ਨੇ। ਅਸੀਂ ਜਦੋਂ ਪੰਜਾਬ ਤੋਂ ਅਮਰੀਕਾ, ਕੈਨੇਡਾ ਜਾਂਦੇ ਹਾਂ ਤਾਂ ਬਹੁਤ ਸਾਰੀਆਂ ਆਦਤਾਂ ਵੀ ਨਾਲ ਲੈ ਜਾਂਦੇ ਹਾਂ, ਬਹੁਤ ਸਾਰੀਆਂ ਚੰਗੀਆਂ ਆਦਤਾਂ ਵੀ ਲੈ ਕੇ ਜਾਂਦੇ ਹਾਂ। ਕਈ ਵਾਰ ਕੁਝ ਐਸੀਆਂ ਆਦਤਾਂ ਵੀ ਨਾਲ ਚਲੀਆਂ ਜਾਂਦੀਆਂ ਜਿਹੜੀਆਂ ਚੰਗੀਆਂ ਨਹੀਂ ਹੁੰਦੀਆਂ। ਇੱਕ ਆਦਤ ਹੈ ਜੀ ਝੂਠ। ਕਈ ਵਾਰ ਕੁਝ ਐਸੇ ਝੂਠ ਹੁੰਦੇ ਆ ਜਿਹੜੇ ਸਿਖਰ ਤੋਂ ਫਿਰ ਹੇਠਾਂ ਸੁੱਟ ਦਿੰਦੇ ਆ। ਚਲੋ, ਲੀਵ it. ਬਹੁਤ ਸਾਰੇ NRIs ਅਜਿਹੇ ਵੀ ਆ ਜਿਨ੍ਹਾਂ ਦੇ ਨਾਲ ਪੰਜਾਬ 'ਚ ਧੋਖਾ ਵੀ ਹੋਇਆ, ਜ਼ਮੀਨਾਂ ਦੱਬੀਆਂ ਗਈਆਂ, ਪਰ ਉਹ ਕਿਵੇਂ ਨਾ ਕਿਵੇਂ ਸਬਰ ਕਰਕੇ ਵਾਪਸ ਚਲੇ ਗਏ। ਪਰ ਇਹ ਵੀ ਸੱਚ ਹੈ ਕਿ ਪੰਜਾਬ ਦੀਆਂ 80-90 ਦੇ ਦਹਾਕੇ 'ਚ ਕਿੰਨੀਆਂ ਨਵਵਿਆਹੀਆਂ ਨੇ ਜਿਨ੍ਹਾਂ ਦੀਆਂ ਕਹਾਣੀਆਂ ਅਜੀਬ ਨੇ, ਨਾ ਤਾਂ ਉਹ ਪਰਦੇਸ ਦੀਆਂ ਰਹੀਆਂ, ਨਾ ਉਹ ਇੱਥੋਂ ਦੀਆਂ ਰਹੀਆਂ। ਇਸੇ ਤਰ੍ਹਾਂ ਮੈਕਸੀਕੋ ਦੇ ਜੰਗਲਾਂ 'ਚ ਵੀ ਤਾਂ ਪਤਾ ਨਹੀਂ ਕਿੰਨੇ ਕੁ ਰਾਜ਼, ਕਿੰਨੇ ਕੁ ਹੌਕੇ ਛੁਪੇ ਪਏ ਨੇ, ਕਿੰਨੇ ਕੁ ਲੋਕੀ ਉਹਨਾਂ ਮੈਕਸੀਕੋ ਦੇ ਜੰਗਲਾਂ 'ਚ ਵੀ ਖੋ ਗਏ।
ਸੱਚ ਪੁੱਛੋ ਤਾਂ ਇੱਕ ਅਰਸਾ ਚਾਹੀਦਾ ਹੈ ਇਹਨਾਂ ਹਾਲਾਤਾਂ ਨੂੰ ਦੱਸਣ ਦੇ ਲਈ। ਬੜਾ ਕੁਝ ਜੁੜਿਆ ਹੋਇਆ ਪਰਦੇਸਾਂ ਦੇ ਨਾਲ। ਸਿਰਫ ਖੁਸ਼ੀਆਂ ਚਾਅ ਹੀ ਨਹੀਂ ਹੁੰਦੇ, ਬਹੁਤ ਸਾਰੇ ਹੌਕੇ ਵੀ ਹੁੰਦੇ ਆ, ਬਹੁਤ ਸਾਰੀਆਂ ਕਹਾਣੀਆਂ ਹੁੰਦੀਆਂ ਜਿਹੜੀਆਂ ਹਾਲੇ ਤੱਕ ਅਣਸੁਣੀਆਂ ਨੇ। ਅਮਰੀਕਾ 'ਚ ਮਸਲਾ ਹੁਣ ਕਾਫੀ ਟਫ ਹੋ ਰਿਹਾ, ਕਾਫੀ ਹਾਰਡ ਹੈ। ਪਰ ਅਜੀਬ ਗੱਲ ਇਹ ਹੈ ਕਿ ਜਿਹੜੇ ਲੋਕ ਹੁਣ ਡਰੇ ਭੱਜੇ ਨਜ਼ਰ ਆ ਰਹੇ ਆ, ਵੋਟ ਇਹਨਾਂ ਨੇ Trump ਨੂੰ ਹੀ ਪਾਈ ਸੀ, ਉਸ ਦੇ ਪ੍ਰੈਜ਼ੀਡੈਂਟ ਬਣਨ ਤੇ ਖੁਸ਼ੀ ਬੜੇ ਚਾਅ ਵੀ ਮਨਾਏ ਸੀ। ਪਰ ਹੁਣ ਅਮਰੀਕਾ ਤੇ ਕੈਨੇਡਾ ਦੋਵੇਂ ਪਾਸੇ ਸਖਤੀ ਸਾਫ਼ ਦੇਖੀ ਜਾ ਰਹੀ ਹੈ। ਖਬਰ ਅਲਬਰਟਾ ਦੀ ਹੈ, ਵੱਡਾ ਮੈਸੇਜ ਦੇ ਰਹੀ ਹੈ। ਅਲਬਰਟਾ 'ਚ ਟਰੱਕਿੰਗ ਇੰਡਸਟਰੀ ਤੇ ਵੱਡੀ ਕਾਰਵਾਈ ਕੀਤੀ ਗਈ। ਅਲਬਰਟਾ ਸਰਕਾਰ ਨੇ ਟਰੱਕਿੰਗ ਇੰਡਸਟਰੀ 'ਚ ਸੁਰੱਖਿਆ ਰੂਲਸ ਨੂੰ ਹੋਰ ਸਖਤ ਕਰਨ ਲਈ ਵੱਡਾ ਕਦਮ ਚੁੱਕ ਲਿਆ। ਹੁਣ ਉਹਨਾਂ ਡਰਾਈਵਰਸ ਤੇ ਕੰਪਨੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ ਜੋ ਸੇਫਟੀ ਤੇ ਸਮਝੌਤਾ ਕਰ ਲੈਂਦੇ ਸਨ। ਡਰਾਈਵਰ ਟ੍ਰੇਨਿੰਗ ਸਕੂਲਾਂ ਤੇ ਬੜਾ ਚਰਚਾ ਹੋ ਰਿਹਾ ਸੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ। 5 ਡਰਾਈਵਰ ਟ੍ਰੇਨਿੰਗ ਸਕੂਲ ਬੰਦ ਕੀਤੇ ਗਏ ਨੇ, 12 ਇੰਸਟ੍ਰਕਟਰ ਹੈ ਉਹਨਾਂ ਦੇ ਲਾਇਸੈਂਸ ਰੱਦ ਕੀਤੇ ਗਏ ਆ, 39 ਡਿਸਪਲਿਨਰੀ ਲੈਟਰ ਜਾਰੀ ਕੀਤੇ ਗਏ ਆ, 1 ਲੱਖ ਡਾਲਰ ਤੋਂ ਵੱਧ ਜੁਰਮਾਨੇ ਵਸੂਲੇ ਗਏ ਆ, 4 ਡਰਾਈਵਰ ਐਗਜ਼ਾਮੀਨਰਾਂ ਨੂੰ ਵੀ ਵਾਰਨਿੰਗ ਲੈਟਰ ਭੇਜੇ ਗਏ ਨੇ। ਇਸ ਦੇ ਨਾਲ ਸਾਬਿਤ ਹੁੰਦਾ ਹੈ ਕਿ ਹੁਣ ਸਿਰਫ ਉਹੀ ਸਕੂਲ ਤੇ ਇੰਸਟ੍ਰਕਟਰ ਚੱਲਣਗੇ ਜੋ ਪੂਰੀ ਤਰ੍ਹਾਂ ਮਿਆਰੀ ਸਿਖਲਾਈ ਦੇ ਰਹੇ ਸਨ। 13 ਕੈਰੀਅਰ ਸੜਕਾਂ ਤੋਂ ਹਟਾ ਦਿੱਤੇ ਗਏ ਨੇ। ਅਲਬਰਟਾ ਸਰਕਾਰ ਨੇ 13 ਟਰੱਕਿੰਗ ਕੰਪਨੀਆਂ ਨੂੰ ਸੜਕਾਂ ਤੋਂ ਹਟਾ ਦਿੱਤਾ ਹੈ। ਇਸੇ ਤਰ੍ਹਾਂ ਉਹ ਵੀ ਕੰਪਨੀਆਂ ਨਜ਼ਰ 'ਚ ਆਈਆਂ ਨੇ ਜੋ ਸਜ਼ਾ ਮਿਲਣ ਜਾਂ ਫਿਰ ਰੂਲ ਤੋੜਨ ਤੋਂ ਬਾਅਦ ਨਵਾਂ ਨਾਮ ਰੱਖ ਲੈਂਦੀਆਂ ਸੀ ਜਾਂ ਫਿਰ ਕਿਸੇ ਹੋਰ ਥਾਂ ਤੇ ਸ਼ਿਫਟ ਹੋ ਕੇ ਦੁਬਾਰਾ ਤੋਂ ਕੰਮ ਸ਼ੁਰੂ ਕਰ ਲੈਂਦੀਆਂ ਸਨ। ਸਰਕਾਰ ਨੇ ਹੁਣ ਇਹਨਾਂ ਦੇ ਖਿਲਾਫ ਵੀ ਬੜੀ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕਈ ਵਾਰ ਕੁਝ ਛੋਟੀ ਜਿਹੀ ਲਾਪਰਵਾਹੀ ਬਹੁਤ ਵੱਡੇ ਅੰਜਾਮ ਤੱਕ ਲੈ ਜਾਂਦੀ ਹੈ। ਅਮਰੀਕਾ 'ਚ ਭਾਰਤੀ ਮੂਲ ਦਾ ਵਿਅਕਤੀ ਹੈ, ਆਈਸ ਨੇ ਅਰੈਸਟ ਕੀਤਾ, Perfume ਨੂੰ ਓਪੀਅਮ ਸਮਝ ਬੈਠੀ ਪੁਲਿਸ। ਕਈ ਵਾਰ ਛੋਟੀ ਜਿਹੀ ਗਲਤਫਹਿਮੀ ਹੁੰਦੀ ਆ ਪਰ ਜ਼ਿੰਦਗੀ ਉਲਟਾ ਕੇ ਰੱਖ ਦਿੰਦੀ ਆ। ਅਰਕੈਂਸਸ ਸਟੇਟ ਅਮਰੀਕਾ ਦੀ, ਇੰਡੀਆ ਦਾ ਕਪਿਲ ਰਘੂ ਨਾਮ ਦਾ ਬੰਦਾ ਹੈ। ਉਹ ਇੱਕ Perfume ਦੀ ਬੋਤਲ ਹੈ, ਉਹਦੇ ਉੱਪਰ ਓਪੀਅਮ ਲਿਖਿਆ ਹੋਇਆ ਸੀ Perfume ਦੀ ਬੋਤਲ ਤੇ। ਪੁਲਿਸ ਨੂੰ ਲੱਗਿਆ ਨਸ਼ੀਲਾ ਪਦਾਰਥ ਹੈ ਤੇ ਉਹ ਬੰਦੇ ਨੂੰ ਅਰੈਸਟ ਕਰ ਲਿਆ ਜਾਂਦਾ। 3 ਮਈ 2025 ਦੀ ਘਟਨਾ ਹੈ। ਉਹ ਬੈਟਨ ਸ਼ਹਿਰ ਦੇ ਵਿੱਚ ਪੁਲਿਸ ਉਸ ਵੇਲੇ ਚੈਕਿੰਗ ਕਰ ਰਹੀ ਸੀ ਟ੍ਰੈਫਿਕ ਦੀ। ਉਸ ਦੌਰਾਨ ਉਹ ਆ ਰਿਹਾ ਸੀ। ਜਾਂਚ ਦੌਰਾਨ ਪੁਲਿਸ ਨੂੰ ਇੱਕ ਛੋਟੀ ਜਿਹੀ ਬੋਟਲ ਮਿਲੀ। ਜਦ ਉਹਨੂੰ ਰੋਕਿਆ ਜਾਂਦਾ ਉਸਦੀ ਗੱਡੀ ਨੂੰ, ਬੋਟਲ ਤੇ ਲਿਖਿਆ ਸੀ ਓਪੀਅਮ। ਪੁਲਿਸ ਨੂੰ ਲੱਗਿਆ ਇਹ ਕੋਈ ਨਸ਼ੀਲਾ ਪਦਾਰਥ ਹੈ ਤੇ ਬਿਨਾਂ ਕਿਸੇ ਜਾਂਚ ਦੇ ਉਹ ਬੰਦੇ ਨੂੰ ਅਰੈਸਟ ਕਰ ਲੈਂਦੇ ਆ। ਉਹ ਵਾਰ-ਵਾਰ ਦੱਸਦਾ ਹੈ ਕਿ ਇਹ ਇੱਕ ਬ੍ਰਾਂਡ ਹੈ ਤੇ ਮਸ਼ਹੂਰ Perfume ਹੈ ਜੋ ਦੁਨੀਆ 'ਚ ਵਿਕਦਾ, ਪਰ ਪੁਲਿਸ ਉਸ ਦੀ ਇੱਕ ਨਹੀਂ ਮੰਨਦੀ ਕਿਉਂਕਿ ਉਸ ਬੋਟਲ ਤੇ ਲਿਖਿਆ ਸੀ ਓਪੀਅਮ। ਬੋਟਲ ਨੂੰ ਅਰਕੈਂਸਸ ਸਟੇਟ ਕ੍ਰਾਈਮ ਲੈਬ ਤੇ ਟੈਸਟ ਹੋਣ ਦੇ ਲਈ ਭੇਜ ਦਿੱਤਾ ਜਾਂਦਾ ਹੈ, ਪਰ ਟੈਸਟ ਹੋਣ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਸਿਰਫ ਕੋਲੋਨ ਹੈ, ਉਹ ਕੋਈ ਨਸ਼ੀਲਾ ਪਦਾਰਥ ਨਹੀਂ। ਬੇਕਸੂਰ ਹੋਣ ਤੇ ਬਾਅਦ ਵੀ ਉਹਦੀ ਸਜ਼ਾ ਹੁਣ ਸ਼ੁਰੂ ਹੁੰਦੀ ਹੈ।
ਕਪਿਲ ਦੀ ਮੁਸੀਬਤ ਖਤਮ ਨਹੀਂ ਸੀ ਹੋਈ। ਆਈਸ ਦੇ ਵੱਲੋਂ, ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਨੇ ਉਹਨੂੰ ਬੰਦੇ ਨੂੰ ਕਬਜ਼ੇ 'ਚ ਲਿਆ ਤੇ ਲਗਭਗ 30 ਦਿਨਾਂ 'ਚ ਉਹਨੂੰ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਜਾਂਦਾ ਹੈ। ਉਹਦੀ ਵੀਜ਼ਾ ਸਟੇਟਸ ਆ ਜਿਹੜੀ ਉਹ ਰੱਦ ਕਰ ਦਿੱਤਾ ਜਾਂਦਾ ਹੈ, ਕਿਉਂਕਿ ਉਸ ਦੇ ਇਮੀਗ੍ਰੇਸ਼ਨ ਵਕੀਲ ਨੇ ਸਮੇਂ ਤੇ ਉਹਦੇ ਡਾਕੂਮੈਂਟ ਭਰੇ ਨਹੀਂ ਸੀ, ਪੇਸ਼ ਨਹੀਂ ਸੀ ਕੀਤੇ ਤੇ ਕਪਿਲ ਨੂੰ ਹੁਣ ਡਿਪੋਰਟ ਕੀਤਾ ਜਾ ਰਿਹਾ। ਕਪਿਲ ਉਹਦਾ ਨਾਮ ਹੈ ਤੇ ਉਸਨੇ ਹੁਣ ਆਈਸ ਦੇ ਕਾਨੂੰਨੀ ਦਫ਼ਤਰ ਨੂੰ ਇੱਕ ਚਿੱਠੀ ਲਿਖਤੀ ਹੈ। ਉਹਨੇ ਬੇਨਤੀ ਕੀਤੀ ਹੈ ਕਿ ਉਹਦੀ ਇਮੀਗ੍ਰੇਸ਼ਨ ਸਟੇਟਸ ਆ ਮੁੜ ਬਹਾਲ ਕੀਤਾ ਜਾਵੇ। ਉਹਨੇ ਲਿਖਿਆ ਕਿ ਉਸ ਦੀ ਗਲਤੀ ਤਾਂ ਇਹਦੇ ਵਿੱਚ ਕੋਈ ਹੈ ਹੀ ਨਹੀਂ ਸੀ, ਇਹ ਸਿਰਫ ਇੱਕ ਪੁਲਿਸ ਦੀ ਗਲਤਫਹਿਮੀ ਸੀ। ਇਸ ਕਰਕੇ ਉਹਦਾ ਫਿਊਚਰ ਹੁਣ ਅਨਸਰਟੇਨ ਜਿਹਾ ਹੋ ਗਿਆ, ਪਰਿਵਾਰ ਤੇ ਵੀ ਅਸਰ ਪੈਂਦਾ। ਉਹਨੇ ਇਹ ਵੀ ਦੱਸਿਆ ਕਿ ਉਹ ਕੰਮ ਤੇ ਨਹੀਂ ਜਾ ਰਿਹਾ, ਇਸ ਕਰਕੇ ਉਹਦੀ ਫੈਮਿਲੀ ਆ ਉਹ ਫਾਈਨੈਂਸ਼ੀਅਲ ਤੌਰ ਤੇ ਉਹ ਵੀਕ ਹੋ ਗਈ ਹੈ। ਉਹਦੀ ਵਾਈਫ ਨੇ ਆਖਿਆ ਕਿ ਅਸੀਂ ਇਨਸਾਫ ਚਾਹੁੰਦੇ ਹਾਂ, ਕਿਉਂਕਿ ਕਪਿਲ ਨੇ ਕੋਈ ਕ੍ਰਾਈਮ ਕੀਤਾ ਨਹੀਂ, ਗਲਤ ਕੰਮ ਕੀਤਾ ਨਹੀਂ ਹੈ। ਇਹ ਸਿਰਫ ਇੱਕ Perfume ਸੀ, ਨਸ਼ਾ ਤਾਂ ਹੈ ਨਹੀਂ ਸੀ। ਇੱਕ ਛੋਟੀ ਜਿਹੀ ਘਟਨਾ ਦੇਖੋ, ਸਿਰਫ ਇਸ ਨੇ ਇੱਕ ਵਿਅਕਤੀ ਨਹੀਂ ਸਗੋਂ ਇੱਕ ਪਰਿਵਾਰ ਦੀ ਜ਼ਿੰਦਗੀ ਹੈ ਜਿਹੜੀ ਡਾਮਾਡੋਲ ਕਰ ਦਿੱਤੀ ਹੈ। ਇਮੀਗ੍ਰੇਸ਼ਨ ਸਿਸਟਮ ਦੀਆਂ ਵੀਕਨੈਸਸ ਵੀ ਸਾਹਮਣੇ ਆਉਂਦੀਆਂ ਨੇ। ਇੱਕ ਛੋਟੀ ਜਿਹੀ ਗਲਤਫਹਿਮੀ ਜਾਂ ਫਿਰ ਕਾਗਜ਼ੀ ਚੂਕ ਹੋਇਆ ਕਿਵੇਂ ਕਿਸੇ ਪਰਿਵਾਰ ਦੀ ਦਸ਼ਾ ਦਿਸ਼ਾ ਨੂੰ ਉਲਟਾ ਕੇ ਰੱਖ ਦਿੰਦੀ ਹੈ। ਇਹਦਾ ਮਤਲਬ ਇਹ ਹੋਇਆ ਕਿ ਬਹੁਤ ਸਾਰੇ ਦੁੱਖੜੇ ਅਜਿਹੇ ਨੇ ਜਿਨ੍ਹਾਂ ਦੇ ਨਾਲ ਇਮੀਗ੍ਰੈਂਟਸ ਉਹਨਾਂ ਡਰ ਨੂੰ ਲੈ ਕੇ ਮਨ ਵਿੱਚ ਜਿਉ ਰਹੇ ਨੇ, ਸਮਾਂ ਕੱਢ ਰਹੇ ਨੇ। ਇਹ ਵੀ ਇੱਕ ਸੱਚ ਹੈ। ਅਮਰੀਕਾ ਦੇ ਵਿੱਚ ਫੌਜ ਵਿੱਚ ਸੇਵਾ ਕਰਨਾ, ਸਿਪਾਹੀ ਬਣਨਾ ਬੜੇ ਮਾਣ ਦੀ ਗੱਲ ਹੁੰਦੀ ਆ, ਪਰ ਹੁਣ ਅਮਰੀਕਾ ਦੇ ਸਿੱਖ ਸਿਪਾਹੀ ਆ ਜਿਹੜੇ, ਉਹਨਾਂ ਦੇ ਸਾਹਮਣੇ ਵੱਡੀ ਦੁਚਿੱਤੀ ਆ ਗਈ ਆ। ਧਰਮ ਜਾਂ ਕਰੀਅਰ ਦੋਵਾਂ ਚੋਂ ਇੱਕ ਚੁਣਨਾ ਪੈਣਾ। ਅਮਰੀਕਾ ਦੇ ਡਿਫੈਂਸ ਸੈਕਟਰੀ ਨੇ ਹੁਣ ਇੱਕ ਨਵੀਂ ਗਰੂਮਿੰਗ ਨਿਯਮ ਹੈ ਜਿਹੜਾ ਉਹ ਜਾਰੀ ਕੀਤਾ। ਇਸ ਰੂਲ ਦੇ ਤਹਿਤ ਹੁਣ ਫੌਜ ਦੇ ਵਿੱਚ ਦਾੜ੍ਹੀ ਰੱਖਣੀ, ਲੰਮੇ ਵਾਲ ਜਾਂ ਪੱਗ ਦੀ ਆਗਿਆ ਨਹੀਂ ਹੋਊਗੀ। ਸਾਫ਼ ਆਖਿਆ ਗਿਆ ਕਿ ਜੇ ਦਾੜ੍ਹੀ ਰੱਖਣੀ ਹੈ ਤਾਂ ਸਪੈਸ਼ਲ ਫੋਰਸ ਵਿੱਚ ਜਾਓ, ਨਹੀਂ ਤਾਂ ਸ਼ੇਵ ਕਰੋ। ਇਹ ਬਿਆਨ ਸਾਫ਼ ਦੱਸਦਾ ਕਿ ਹੁਣ ਧਾਰਮਿਕ ਛੂਟਾਂ ਤੇ ਪਾਬੰਦੀ ਲੱਗਣ ਵਾਲੀ ਹੈ। ਸਿੱਖ ਧਰਮ ਦੇ ਅਨੁਸਾਰ ਕੇਸ, ਮਤਲਬ ਅਣਕਟੇ ਵਾਲ ਹੈ ਜਿਹੜੇ, ਸਿੱਖ ਧਰਮ ਦੀ ਪੰਜ ਕਕਾਰਾਂ ਦੇ ਵਿੱਚੋਂ ਇੱਕ ਨੇ। ਇਸ ਦਾ ਮਤਲਬ ਹੈ ਕੋਈ ਵੀ ਸਿੱਖ ਆਪਣੀ ਦਾੜ੍ਹੀ ਨਹੀਂ ਕਟਵਾ ਸਕਦਾ ਤੇ ਆਪਣੀ ਪੱਗ ਬਿਨਾਂ ਨਹੀਂ ਰਹਿ ਸਕਦਾ। ਇਹ ਸਿਰਫ ਇੱਕ ਵਿਅਕਤੀਗਤ ਪਹਿਚਾਣ ਨਹੀਂ, ਸਿੱਖੀ ਦਾ ਮੂਲ ਸਿਧਾਂਤ ਹੈ। ਅਮਰੀਕਾ ਦੀਆਂ ਸਿੱਖ ਸੰਸਥਾਵਾਂ ਦਾ ਕਹਿਣਾ ਹੈ ਕਿ ਇਹ ਨੀਤੀ ਸਿਰਫ ਸਿੱਖਾਂ ਲਈ ਨਹੀਂ, ਸਗੋਂ ਹਰ ਉਸ ਧਾਰਮਿਕ ਜਥੇ ਲਈ ਖਤਰਾ ਹੈ ਜੋ ਕਿ ਆਪਣੀ ਵਿਸ਼ਵਾਸੀ ਪਹਿਚਾਣ ਦੇ ਨਾਲ ਜਿਉਣਾ ਚਾਹੁੰਦਾ ਹੈ। ਉਹਨਾਂ ਨੇ ਦਲੀਲ ਦਿੱਤੀ ਹੈ ਕਿ ਇਹ ਰੂਲ US ਸੰਵਿਧਾਨ ਦੀ ਰਿਲੀਜੀਅਸ ਫਰੀਡਮ ਕਲਾਜ਼ ਦੀ ਉਲੰਘਣਾ ਕਰਦਾ ਹੈ। ਯਾਨੀ ਕਿ ਬਹੁਤ ਕੁਝ ਅਜਿਹਾ ਹੋ ਰਿਹਾ, ਰਚਿਆ ਜਾ ਰਿਹਾ, ਵਾਪਰੇਗਾ, ਜਿਹੜਾ ਕਿ ਇਮੀਗ੍ਰੈਂਟਸ ਦੇ ਲਈ ਇੱਕ ਬਹੁਤ ਵੱਡੀ ਚੈਲੰਜ ਹੈ, ਬਹੁਤ ਵੱਡੀ ਐਸੀ ਦੀਵਾਰ ਹੈ ਉਲਝਣਾਂ ਦੀ, ਫਿਕਰਾਂ ਦੀ, ਜਿਹਨੂੰ ਪਾਰ ਨਹੀਂ ਕੀਤਾ ਜਾ ਸਕਦਾ। ਸੋ ਬਾਕੀ ਅਪਡੇਟਸ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ, ਜ਼ਿੰਦਾਬਾਦ ਰਹੋ।